ਆ ਗਏ ਜੀ, ਆ ਗਏ।
ਨਵਦੀਪ ਕੌਰ ਸਿੱਧੂ।
ਬਰਾਰੀ ਆ ਜਾ, ਫਿਰ ਛਿੱਤਰ ਖਾ ਲੈਂਦੇ ਤੂੰ ਆ ਜਾ। ਆ ਗਈ, ਫੋਨ ਲਿਆ।
ਦੋ ਚਾਰ ਦਰੀਆਂ ਹੋਰ ਆ ਲੈਣਗੀਆਂ ਨਾਲ। ਉਹ ਕਹਿ ਗਈ ਜੀ।
ਅੱਗੇ ਬੰਦਾ ਬਿਮਾਰ ਹੀ ਹੋ ਗਿਆ।
ਲੰਘ ਜਾ,
ਲੰਘ ਜਾ, ਲੰਘ ਜਾ ਪੁੱਤ, ਲੰਘ ਜਾ।
ਲੰਘ ਜਾ,
ਲੰਘ ਜਾ, ਲੰਘ ਜਾ ਪੁੱਤ, ਲੰਘ ਜਾ।
ਕਿਵੇਂ
ਇੰਨੀ ਬਾਤ ਆ ਤੇ ਚਾਰ ਦਿਨ ਹੋ ਗਏ ਟਿਊਬਾਂ ਨਹੀਂ ਜਗਦੀਆਂ। ਹੈ ਨਹੀਂ ਜੋ ਬਾਕੀ ਹਰੀ ਦੁਕਾਨ ਤੋਂ ਕਿੰਨੇ ਜਗਦੀਆਂ।
ਕਿਤੇ ਪਾਣੀ ਚ।
ਬਹੁਤ ਜੀ ਬਹੁਤ।
ਨਾਮ ਮਾਤਾ ਜੀ?
ਅਮਰਜੀਤ ਕੌਰ ਬਾਈ।
ਮਾਤਾ ਜੀ, ਕੀ ਕਹਿਣਾ ਚਾਹੋਗੇ ਜਿਹੜਾ ਇਹ ਗਲੀ ਦੇ ਹਾਲਾਤ ਨੇ ਬਦ ਤੋਂ ਬੱਤਰ ਹੋਏ ਪਏ ਨੇ?
ਬਸ ਠੀਕ ਹੋਣੇ ਚਾਹੀਦੇ। ਵੀ ਤੇ ਨਰਕ ਦੀ ਜ਼ਿੰਦਗੀ ਜਿਉ ਰਹੇ ਹਾਂ, ਐਦੂ ਉੱਤੋਂ ਦੀ ਹੋਰ ਕੀ ਕਹਾਵਾਂਗੇ? ਬਹੁਤ ਬੁਰਾ ਹਾਲ ਹੈ। ਅੱਜ ਦੀ ਅੱਜ ਤੋਂ ਪੰਦਰਾਂ ਸਾਲ ਦਾ ਇਹੀ ਸੰਘਰਸ਼ ਆ ਰਿਹਾ। ਜਿੰਨੇ ਵੀ ਐਮ ਆਪਣਾ ਐਮ ਸੀ ਜਿੰਨੇ ਵੀ ਜਿੱਤ ਕੇ ਗਏ ਨੇ, ਕਿਸੇ ਨੇ ਕੋਈ ਸਾਰ ਨਹੀਂ ਲਈ ਹੈਗੀ।
ਤੇ ਜੇ ਗੱਲ ਕਰੀਏ ਕਿ ਕਹਿ ਟੂਟੀਆਂ ਦਾ ਪਾਣੀ ਦਾ ਵੀ ਬੁਰਾ ਹਾਲ ਹੋਇਆ।
ਸਮਰਸੀਬਲ ਲਵਾਏ ਨੇ ਬੇਟੇ, ਜਿਨ੍ਹਾਂ 'ਚ ਸਮਰਸੀਬਲ ਦੀ ਗੁੰਜਾਇਸ਼ ਨਹੀਂ, ਦੇਖਿਆ ਜਾਵੇ ਉਹਨਾਂ ਦੇ ਘਰੇ ਕੀ ਹਾਲ ਹੈਗਾ। ਬਹੁਤ ਜ਼ਿਆਦਾ ਹੈ। ਰਾਤ ਕਾਏ ਘਰਾਂ ਨੂੰ ਪਾਣੀ ਭਰਾਇਆ ਹੈਗਾ, ਸਮਰਸੀਬਲ ਲੱਗਿਆ ਹੈ ਵੀ ਪਾਣੀ ਪੀਓ ਨਾ ਤੁਸੀਂ।
ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ?
ਅਸੀਂ ਤਾਂ ਇਹੀ ਮੰਗ ਕਰਦੇ ਹਾਂ ਬੇਟੇ, ਸਾਡੀ ਇਹ ਗਲੀ ਉੱਚੀ ਚੱਕੀ ਜਾਵੇ ਤੇ ਪਾਣੀ ਦਾ ਨਿਕਾਸ ਕੀਤਾ ਜਾਵੇ। ਸਾਡੀਆਂ ਹੌਦੀਆਂ ਨੇ, ਢੱਕਣ ਸਾਰੇ ਟੁੱਟੇ ਪਏ ਨੇਗੇ, ਕੋਈ ਸਾਰ ਨਹੀਂ ਲੈ ਰਿਹਾ ਬੇਟੇ।
ਕੀ ਨਾਮ ਹੈ ਜੀ?
ਅੰਦਰ ਪਾਣੀ ਜਾ ਵੜਿਆ।
ਮੇਰਾ ਨਾਮ ਹੈ ਸਤਿੰਦਰ ਸੈਣੀ, ਮੈਂ ਮਿਊਨਿਸਪਲ ਕੌਂਸਲਰ ਇੱਥੋਂ ਵਾਰਡ ਨੰਬਰ ਅਠਾਈ ਚੋਂ ਚੁਣਿਆ ਗਿਆ ਆਜ਼ਾਦ ਤੌਰ ਤੇ।
ਐਮਸੀ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਕਿ ਜਿਹੜਾ ਸੀਵਰੇਜ ਦੀ ਗੱਲ ਕਰੀਏ, ਬੁਰੇ ਹਾਲਾਤ ਨੇ, ਟੂਟੀਆਂ ਦਾ ਪਾਣੀ ਜਿਹੜਾ ਗੰਦਾ, ਲੋਕ ਪੀ ਨਹੀਂ ਸਕਦੇ?
ਅਸੀਂ ਸ਼ੁਰੂ ਤੋਂ ਇਹ ਲੜਾਈ 'ਚ ਲੜਦੇ ਆ ਰਹੇ ਹਾਂ ਅੱਠ ਦਸ ਸਾਲ ਤੋਂ। ਸੰਗਰੂਰ ਦੇ ਸੱਤਰ ਪਰਸੈਂਟ ਲੋਕ ਗੰਦਾ ਪਾਣੀ ਪੀ ਰਹੇ ਨੇ। ਸੀਵਰ ਦੀ ਬਹੁਤ ਭਿਆਨਕ ਜੋ ਸਥਿਤੀ ਹੈ ਸੰਗਰੂਰ ਦੀ, ਵਰਸਟ ਪੋਜੀਸ਼ਨ ਹੋਈ ਪਈ ਹੈ। ਅਹ ਕਿੰਨੀ ਦੇਰ ਦਾ ਤੁਸੀਂ ਦੇਖਿਆ ਨਾ, ਡੀਸੀ ਕੋਠੀ ਕੋਲੇ ਕਿੱਡੇ ਕਿੱਡੇ ਵੱਡੇ ਪਾਈਪ ਲਿਆ ਕੇ ਰੱਖ ਰੱਖੇ ਨੇ, ਇੱਦਾਂ ਰੱਖ ਰੱਖੇ ਨੇ।
ਉਹ ਤਾਂ ਦਿਖਾਵਾ ਹੈ।
ਅੱਜ ਸੱਤਰ ਪਰਸੈਂਟ ਲੋਕ ਗੰਦਾ ਪਾਣੀ ਪੀ ਰਹੇ ਨੇ। ਸੰਗਰੂਰ ਦੀ ਸੀਵਰੇਜ ਦੀ ਬਹੁਤ ਮਾੜੀ ਹਾਲਤ ਹੈ। ਚਾਹੇ ਇਕੱਲੇ ਰਾਮ ਬਸਤੀ ਦੀ ਲਾ ਲਓ ਜਾਂ ਗੰਗਾ ਰਾਮ ਬਸਤੀ ਦੀ ਲਾ ਲਓ, ਰਾਮਨਗਰ ਬਸਤੀ ਦੀ ਲਾ ਲਓ, ਅਜੀਤ ਨਗਰ ਦੀ ਲਾ ਲਓ, ਸਾਰੀਆਂ ਆਊਟਰ ਬਸਤੀਆਂ ਦੀ ਸਾਰੀ ਬਹੁਤ ਜ਼ਿਆਦਾ ਭਿਆਨਕ ਪੋਜੀਸ਼ਨ ਹੈ। ਸ਼ਾਹਪੁਰ ਜੀ ਪਲੌਂਜੀ ਕੰਪਨੀ ਤੋਂ ਇੱਕ ਸੌ ਦਸ ਕਰੋੜ ਰੁਪਏ ਦਾ ਠੇਕਾ ਲਿੱਤਾ ਸੀ, ਜਿਹੜਾ ਉਹਤੇ ਉਹਨਾਂ ਨੇ ਐਗਰੀਮੈਂਟ ਸਰਕਾਰ ਨਾਲ ਕੀਤਾ ਸੀ, ਇੱਕ ਵੀਹ ਪਰਸੈਂਟ ਉਹ ਉਸ ਐਗਰੀਮੈਂਟ ਦੇ ਅਨੁਸਾਰ ਕੰਮ ਨਹੀਂ ਕਰ ਰਹੇ, ਨਾ ਉਹ 'ਤੇ ਖਰੇ ਉਤਰੇ ਨੇ। ਅਸੀਂ ਡੀ ਸਾਹਿਬ ਨੂੰ ਅੱਜ ਮੰਗ ਕਰਕੇ ਆਏ ਹਾਂ ਵੀ ਉਹਨਾਂ ਤੋਂ ਇਨ ਬਿਨ ਜੋ ਐਗਰੀਮੈਂਟ ਉਹਨਾਂ ਦਾ ਲਾਗੂ ਕਰਵਾਇਆ ਜਾਵੇ, ਨਾਲ ਉਹਨਾਂ ਨੂੰ ਜੁਰਮਾਨਾ ਲਾਇਆ ਜਾਵੇ ਸ਼ਾਹਪੁਰ ਜੀ ਪਲੌਂਜੀ ਕੰਪਨੀ ਨੂੰ, ਜੋ ਆਪਦੀਆਂ ਸ਼ਰਤਾਂ ਦੇ ਪੂਰੇ ਨਹੀਂ ਉਤਰ ਰਹੀ। ਕਿੱਡੀਆਂ ਕਿੱਡੀਆਂ ਵੱਡੀਆਂ ਸ਼ਰਤਾਂ ਦੇ ਇੱਕ ਪਰਸੈਂਟ ਵੀ ਪੂਰੇ ਨਹੀਂ। ਸਾਰੇ ਸ਼ਹਿਰ ਦੇ ਵਿੱਚ, ਸੰਗਰੂਰ ਦੇ ਵਿੱਚ ਸੀਵਰ ਬੋ- ਸੀਵਰ ਅ, ਬੋਰਡ ਦੀ ਜੋ ਸ਼ਾਹਪੁਰ ਜੀ ਪਲੌਂਜੀ ਕੰਪਨੀ ਹੈ, ਨੌ ਮੁਲਾਜ਼ਮ ਨੇ, ਨੌ। ਸਾਰੇ ਸ਼ਹਿਰ ਦੇ ਵਿੱਚ ਨੌ ਮੁਲਾਜ਼ਮ ਕੀ ਕਰ ਸਕਦੇ ਨੇ? ਉਹ ਦੋ ਡਰਾਈਵਰ ਨੇ।
ਅੱਜ ਹਾਲਾਤ ਬੜੇ ਮਾੜੇ ਨੇ ਸੰਗਰੂਰ ਦੇ, ਬੜੀ ਮਤਲਬ ਕਿ ਸੋਚਣ ਦੀ ਗੱਲ ਹੈ ਇਹ। ਜਿੱਥੇ ਮੈਂ ਹਮੇਸ਼ਾ ਹੀ ਕਹਿੰਦੇ ਹੁੰਦੇ ਹਾਂ, ਅਸੀਂ ਮੌਜੂਦਾ ਸਰਕਾਰ ਜ਼ਿੰਮੇਵਾਰ ਆ, ਉੱਥੇ ਪਰ ਸਾਬਕਾ ਜਿਹੜੇ ਪਾਰਟੀਆਂ ਨੇ ਪਹਿਲਾਂ ਰਹਿ ਚੁੱਕੇ ਮੰਤਰੀ, ਐਮਐਲਏ, ਲੀਡਰ, ਉਹ ਵੀ ਜ਼ਿੰਮੇਵਾਰ ਨੇ ਇਸ ਗੱਲਾਂ, ਸਾਰੀ ਗੱਲਾਂ ਦੇ।